ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਇਕਾਂਗੀ honeymoon honeymoon ikangi ਦਾ ਆਪਾਂ ਵਿਸ਼ਾ ਵਸਤੂ ਤੇ ਇਹਦੇ ਪਾਤਰ ਤੇ ਇਸ ਦੇ ਸ਼ਾਰਟ ਕੁਐਸਚਨ ਆਨਸਰ ਕਰਾਂਗੇ। ਤੇ ਸਟੂਡੈਂਟਸ, ਆਪਾਂ ਨੇ ਜਿਹੜੇ ਕਿ ਸਾਰੀਆਂ ਇਕਾਂਗੀਜ਼ ਅਪਲੋਡ ਕਰ ਦਿੱਤੀਆਂ ਨੇ ਤੇ ਲਾਸਟ ਵਾਲੀ ਇਕਾਂਗੀ ਆ। ਹਾਂਜੀ, honeymoon ਜਿਹੜੀ ਇਕਾਂਗੀ ਉਹ ਆਤਮਜੀਤ ਦੀ ਰਚਨਾ। ਇਹਦਾ ਵਿਸ਼ਾ ਜਿਹੜੇ ਕਿ ਇੱਕ ਪਤੀ ਪਤਨੀ ਦੀ ਜ਼ਿੰਦਗੀ ਦਾ ਇੱਕ ਯਥਾਰਥਕ ਇੱਕ ਸੱਚ ਪੇਸ਼ ਕਰਨਾ, ਜਿਸ ਤੋਂ ਲਾਂਭੇ ਜਾਣਾ ਉਹਨਾਂ ਲਈ, ਲਾਂਭੇ ਜਾਣਾ ਭਾਵ ਕਿ ਇੱਕ ਸਾਈਡ 'ਤੇ ਹੋ ਜਾਣਾ ਉਹਨਾਂ ਲਈ ਮੁਸ਼ਕਿਲ ਹੈ। ਅਤੇ ਜ਼ਿੰਦਗੀ ਦੇ ਵਿੱਚ ਸੁਨੀਤਾ, ਠੀਕ ਹੈ, ਅਤੇ ਪ੍ਰਕਾਸ਼, ਇਹ ਦੋਨੇ, ਪ੍ਰਕਾਸ਼ ਜਿਹੜੇ ਕਿ ਪਤੀ ਹੈ ਅਤੇ ਪਤਨੀ ਹੈਗੀ ਉਹ ਸੁਨੀਤਾ, ਆਪਣੇ ਵਿਆਹ ਤੋਂ ਦੋ ਸਾਲਾਂ ਬਾਅਦ ਜਦੋਂ ਉਹਨਾਂ ਦੇ ਘਰ ਦੇ ਵਿੱਚ ਇੱਕ ਬੱਚਾ ਵੀ ਹੋ ਜਾਂਦਾ, honeymoon ਮਨਾਉਣ ਲਈ ਕਸ਼ਮੀਰ ਜਾਂਦੇ ਨੇ। ਤੋਂ ਆਪਣੇ ਜੀਵਨ ਦੇ ਯਥਾਰਥ ਭਾਵ ਕਿ ਸੱਚ ਅਸਲੀਅਤ ਨੂੰ ਭੁੱਲਣ ਦੀ ਕੋਸ਼ਿਸ਼ ਦੇ ਵਿੱਚ honeymoon ਦੇ ਕਾਲਪਨਿਕ ਸੰਸਾਰ ਦੇ ਵਿੱਚ ਵਿਚਰਨ ਲਈ ਆਪਣੇ ਬੱਚੇ ਨੂੰ ਨਾਲ ਨਹੀਂ ਲੈ ਕੇ ਜਾਂਦੇ। ਪਰ ਇਹਦੇ ਬਾਵਜੂਦ ਵੀ ਉਹ ਜੀਵਨ ਦੇ ਇਸ ਜਸ ਯਥਾਰਥ ਤੋਂ ਛੁਟਕਾਰਾ ਨਹੀਂ ਪਾ ਸਕਦੇ ਅਤੇ ਉਹਨਾਂ ਦੇ ਵਿਚਕਾਰ ਉਹਨਾਂ ਦੇ ਬੱਚੇ ਦੀ ਯਾਦ ਅਤੇ ਉਸਨੂੰ ਉਹਨੇ ਨਾਲ ਲਿਆਉਣ ਜਾਂ ਨਾ ਲਿਆਉਣ ਦੀ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਆ, ਕੁੜੱਤਣ ਪੈਦਾ ਹੋ ਜਾਂਦੀ ਆ, ਠੀਕ ਹੈ, ਮਤਲਬ ਕਿ ਝਗੜਦੇ ਰਹਿੰਦੇ ਨੇ ਉਹ। ਅਤੇ ਇਹਦੇ ਨਾਲ ਹੀ ਦੋਵੇਂ ਇੱਕ ਦੂਜੇ ਨੂੰ ਚੋਭਾ ਲਾਉਂਦੇ ਨੇ, ਭਾਵ ਕਿ ਇੱਕ ਦੂਜੇ ਨੂੰ ਟੌਂਟ ਮਾਰਦੇ ਨੇ, ਕਾਟਵੀਆਂ ਗੱਲਾਂ ਕਰਦੇ ਨੇ ਇੱਕ ਦੂਜੇ ਦੇ ਨਾਲ ਅਤੇ ਇੱਕ ਦੂਜੇ ਨਾਲ ਬਹਿਸਦੇ ਨੇ। ਬਹਿਸ ਦੇ ਵਿੱਚ ਉਲਝਣ ਤੋਂ ਫਿਰ ਉਹ ਬਾਜ਼ ਨਹੀਂ ਆਉਂਦੇ, ਭਾਵ ਕਿ ਪਿੱਛੇ ਨਹੀਂ ਹਟਦੇ, ਇੱਕ ਦੂਜੇ ਨਾਲ ਬਹਿਸੀ ਜਾਂਦੇ ਨੇ। ਅਤੇ ਕਦੇ ਉਹ ਇੱਕ ਦੂਜੇ ਨੂੰ ਥਰਮਸ ਤੋੜਨ ਲਈ ਜ਼ਿੰਮੇਵਾਰ ਮੰਨਦੇ ਨੇ, ਉਹ ਕਹਿੰਦੇ ਨੇ ਵੀ ਤੈਨੇ ਤੋੜਿਆ, ਉਹ ਕਹਿੰਦੇ ਨੇ ਤੈਨੇ ਤੋੜਿਆ, ਅਤੇ ਭਾਵ ਕਿ ਲੜਾਈ ਝਗੜੇ ਦੇ ਵਿੱਚ ਆਪਣਾ ਜੀਵਨ ਜਿਹੜੇ ਕਿ ਬਤੀਤ ਕਰਦੇ ਨੇ। ਅਤੇ ਕਦੇ ਇੱਕ ਦੂਜੇ ਉੱਪਰ ਝਗੜੇ ਦਾ ਮੁੱਢ ਬੰਨ੍ਹਣ ਦਾ ਦੋਸ਼ ਲਾ ਕੇ ਬੇਸਵਾਦੀ ਪੈਦਾ ਕਰਦੇ ਨੇ, ਭਾਵ ਕਿ ਉਹ ਕਦੇ ਕਹਿੰਦੇ ਨੇ ਵੀ ਝਗੜਾ ਤੈਨੇ ਸ਼ੁਰੂ ਕੀਤਾ, ਤਾਂ ਉਹ ਕਹਿੰਦੇ ਨੇ ਤੈਨੇ ਸ਼ੁਰੂ ਕੀਤਾ। ਅਤੇ ਇਹਦੇ ਨਾਲ ਹੀ ਮੱਧ ਸ਼੍ਰੇਣੀ ਨਾਲ ਸੰਬੰਧਿਤ ਹੋਣ ਕਰਕੇ ਜਦੋਂ ਕੁਲੀ ਉਹਨਾਂ ਦਾ ਜਿਹੜੇ ਕਿ ਸਮਾਨ ਆ ਰੂਮ ਦੇ ਵਿੱਚ ਰੱਖਣ ਜਾਂਦਾ, ਤਾਂ ਪੈਸੇ ਮੰਗੇ ਜਾਣ 'ਤੇ ਜਦੋਂ ਉਹ ਜ਼ਿਆਦਾ ਪੈਸੇ ਮੰਗਦਾ, ਤਾਂ ਹੋਟਲ ਦੇ ਵਿੱਚ ਬਹੁਤੇ ਪੈਸੇ ਲੱਗਣ ਕਰਕੇ ਥਰਮਸ ਦੇ ਸ਼ੀਸ਼ੇ ਆਦਿ ਦੇ ਮਹਿੰਗਾ ਮਿਲਣ ਦੇ ਕਾਰਨ ਵੀ ਉਹਨਾਂ ਦੇ ਵਿੱਚ ਜਿਹੜੀ ਕਿ ਮਾਨਸਿਕ ਵੀ ਪਰੇਸ਼ਾਨੀ ਹੁੰਦੀ ਉਹਨਾਂ ਨੂੰ, ਮੈਂਟਲੀ ਵੀ ਉਹ ਪਰੇਸ਼ਾਨ ਹੁੰਦੇ ਨੇ ਕਿ ਖਰਚਾ ਹੋ ਗਿਆ। ਅਤੇ ਇਸ ਤਰ੍ਹਾਂ ਉਹ honeymoon ਲਈ ਇੱਕ ਅਜਿਹੀ ਮਾਨਸਿਕ ਅਵਸਥਾ ਵਿੱਚ ਨਹੀਂ ਪਹੁੰਚ ਸਕਦੇ ਜਿਹਦੇ ਵਿੱਚ ਇੱਕ ਨਵ ਵਿਆਹਾ ਜੋੜਾ ਜਿਹੜੇ ਕਿ ਪਹੁੰਚ ਜਾਂਦਾ, ਠੀਕ ਹੈ। ਭਾਵ ਕਿ ਉਹਨਾਂ ਨੂੰ ਮੈਂਟਲੀ ਉਹ ਇੰਨੇ ਪ੍ਰਿਪੇਅਰ ਨਹੀਂ ਹੁੰਦੇ ਜਿੰਨਾ ਕੋਈ ਨਿਊਲੀ ਮੈਰਿਡ ਕਪਲ ਹੁੰਦਾ। ਅਤੇ ਉਹਨਾਂ ਦੁਆਰਾ ਕਲਪਨਾ ਦੇ ਸੰਸਾਰ ਦੇ ਵਿੱਚ ਵਿਚਰਨ ਦਾ ਯਤਨ ਉਦੋਂ ਉਹ ਬੁਰੀ ਤਰ੍ਹਾਂ ਝੰਜੋੜਿਆ ਜਾਂਦਾ ਜਦੋਂ ਉਹਨਾਂ ਦੇ ਬੱਚੇ ਦੇ ਬਿਮਾਰ ਹੋਣ ਦੀ ਤਾਰ ਆ ਜਾਂਦੀ ਹੈ, ਭਾਵ ਕਿ ਉਹਨਾਂ ਨੂੰ ਚਿੱਠੀ ਆ ਜਾਂਦੀ ਹੈ ਕਿ ਉਹਨਾਂ ਦਾ ਬੱਚਾ ਬਿਮਾਰ ਆ, ਤਾਂ ਉਹ ਉਸੇ ਵਕਤ ਜਿਹੜੀ ਕਿ ਆਪਣੀ ਵਾਪਸੀ ਦੀ ਤਿਆਰੀ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਤਰ੍ਹਾਂ ਅੰਤ 'ਤੇ ਪਹੁੰਚ ਕੇ ਵੀ ਉਹ ਇਕਾਂਗੀ ਜਿਹੜੇ ਕਿ ਵਿਅੰਗਮਈ ਹੋ ਜਾਂਦੀ ਹੈ, ਠੀਕ ਹੈ। ਅਤੇ ਅੰਤ ਦੇ ਵਿੱਚ ਵੀ ਜਿਹੜੇ ਕਿ ਉਹ ਬਿਨਾਂ honeymoon ਮਨਾਈ ਜਿਹੜੇ ਕਿ ਵਾਪਸ ਚਲੇ ਜਾਂਦੇ ਨੇ। ਤਾਂ ਸਮੁੱਚੇ ਤੌਰ 'ਤੇ ਜਿਹੜੇ ਕਿ ਇਕਾਂਗੀ ਦਾ ਵਿਸ਼ਾ ਯਥਾਰਥ, ਮਨੋਵਿਗਿਆਨਿਕ ਅਤੇ ਵਿਅੰਗਮਈ ਹੈ ਅਤੇ ਨਿਵੇਕਲਾਪਨ, ਮੌਲਿਕਤਾ ਇਹਦੇ ਵਿਸ਼ੇਸ਼ ਗੁਣ ਨੇ। ਹਾਂਜੀ, ਅੱਗੇ ਹੈਗੇ ਨੇ ਪਾਤਰ। ਪਾਤਰਾਂ ਦੇ ਵਿੱਚ ਪਹਿਲਾਂ ਪ੍ਰਕਾਸ਼। ਪ੍ਰਕਾਸ਼ ਹੈ ਜਿਹੜੇ ਕਿ ਮੁੱਖ ਪਾਤਰ ਆ ਅਤੇ ਉਹਦੀ ਉਮਰ ਤੀਹ ਕੁ ਸਾਲਾਂ ਦੀ, ਉਹ ਕਾਲਜ ਦੇ ਵਿੱਚ ਪ੍ਰੋਫੈਸਰ ਆ ਅਤੇ ਉਹਦੀ ਪਤਨੀ ਦਾ ਨਾਂ ਹੈਗਾ ਸੁਨੀਤਾ। ਅਤੇ ਵਿਆਹ ਤੋਂ ਦੋ ਸਾਲਾਂ ਬਾਅਦ ਉਹ ਦੋ ਸਾਲ ਹੋ ਗਏ ਅਤੇ ਉਹਨਾਂ ਦਾ ਅੱਠ ਕੁ ਮਹੀਨਿਆਂ ਦਾ ਇੱਕ ਬੱਚਾ, ਅਤੇ ਉਹ ਆਪਣੀ ਪਤਨੀ ਨਾਲ honeymoon ਮਨਾਉਣ ਲਈ ਪਹਿਲਾਂ ਪਹਿਲਗਾਮ ਇੱਕ ਸਧਾਰਨ ਹੋਟਲ ਦੇ ਵਿੱਚ ਜਾਂਦੇ ਨੇ, ਮਤਲਬ ਕਿ ਪਹਿਲਾਂ ਇੱਕ ਹੋਟਲ ਦੇ ਵਿੱਚ ਜਾਂਦੇ ਨੇ ਜਿਹੜਾ ਕਿ ਆਮ ਹੋਟਲ ਹੁੰਦਾ, ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਾਤ ਸ਼੍ਰੀਨਗਰ ਦੇ ਹੋਟਲ ਦੇ ਵਿੱਚ honeymoon ਦੇ ਵਿੱਚ ਗੁਜ਼ਾਰੀ ਆ। ਅਤੇ ਪਤਨੀ ਨਾਲ ਕਿਸੇ ਨਾ ਕਿਸੇ ਗੱਲੋਂ ਝਗੜਾ ਪਾਈ ਰੱਖਣਾ। ਹਾਂਜੀ, ਉਹ ਆਪਣੀ ਪਤਨੀ ਦੇ ਨਾਲ ਹਰ ਗੱਲ ਗੱਲ 'ਤੇ ਕੋਈ ਨਾ ਕੋਈ ਤਕਰਾਰ ਜ਼ਰੂਰ ਰੱਖਦਾ, ਲੜਦਾ ਝਗੜਦਾ, ਅਤੇ ਆਪਣੀ ਪਤਨੀ ਦੇ ਮੁਕਾਬਲੇ ਘੱਟ ਸਹਿਣਸ਼ੀਲ, ਘੱਟ ਸਨਾਸ ਅਤੇ ਘੱਟ ਜ਼ਿੰਮੇਵਾਰ ਵਿਅਕਤੀ ਆ। ਅਤੇ ਪਤਨੀ ਨਾਲ ਕਦੇ ਉਹਦੇ ਪੁੱਤਰ ਨੂੰ ਯਾਦ ਕਰਨ ਸੰਬੰਧੀ, ਕਦੇ ਥਰਮਸ ਦਾ ਸ਼ੀਸ਼ਾ ਟੁੱਟਣ ਸੰਬੰਧੀ, ਕਦੇ ਆਪਣੀ ਪਤਨੀ ਬਣਨ ਸੰਬੰਧੀ ਕਾਟਵੀਂ ਗੱਲ ਕਰਦਾ ਰਹਿੰਦਾ, ਜਾਂ ਆਪ ਕਸੂਰਵਾਰ ਹੁੰਦਿਆਂ ਵੀ ਕਸੂਰ ਆ ਜਿਹੜੇ ਕਿ ਨਹੀਂ ਮੰਨਦਾ। ਇਸ ਤਰ੍ਹਾਂ ਭਾਵ ਕਿ ਦੋਨਾਂ ਦੇ ਵਿੱਚ ਬਹਿਸ ਹੁੰਦੀ ਰਹਿੰਦੀ ਹੈ। ਅਤੇ ਇਸ ਦਾ ਕਾਰਨ ਇਹ ਹੈ ਕਿ ਉਹਦੀ ਪਤਨੀ ਇੱਕ ਬੱਚੇ ਦੀ ਮਾਂ ਬਣ ਚੁੱਕੀ ਹੈ ਅਤੇ ਉਹ ਉਸਨੂੰ ਉਹਦੇ ਸੁਭਾਅ ਦਾ ਬਹੁਤ ਹੱਦ ਤੱਕ ਪਤਾ ਲੱਗ ਗਿਆ, ਠੀਕ ਹੈ। ਅਤੇ ਉਸਦੇ ਆਪਣੇ ਸੁਭਾਅ ਉਹਦੇ ਨਾਲ ਟਕਰਾਓ ਕਰਕੇ ਜ਼ਿੰਦਗੀ ਦੇ ਵਿੱਚ ਨਵ ਵਿਆਹੇ ਜੋੜੇ ਦਾ ਜਿਹੜੀ ਕਿ ਉਹਨਾਂ ਦੇ ਵਿੱਚ ਜਿਹੜਾ ਇੱਕ ਜਿਹੜਾ ਇੱਕ ਮਤਲਬ ਕਿ ਕਿਉਰਿਓਸਿਟੀ ਹੁੰਦੀ ਹੈ, ਉਹ ਖਤਮ ਹੋ ਚੁੱਕੀ ਹੈ। ਅਤੇ ਗੁੱਸੇਖੋਰ, ਹਾਂਜੀ, ਉਹਦੀ ਪਤਨੀ ਨਾਲ ਤਲਖੀ, ਤਕਰਾਰ ਅਤੇ ਬਹਿਸ ਕਿਸੇ ਵੇਲੇ ਵੀ ਗੁੱਸੇ ਦਾ ਰੂਪ ਧਾਰ ਲੈਂਦਾ ਹੈ, ਭਾਵ ਕਿ ਕਿਸੇ ਵੀ ਪਹਿਲਾਂ ਥੋੜ੍ਹਾ ਜਿਹਾ ਬਹਿਸ ਕਰਦੇ ਨੇ, ਉਹ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਉਹਨਾਂ ਦੇ ਵਿੱਚ ਉਹ ਬਹਿਸ ਜਿਹੜੀ ਕਿ ਗੁੱਸੇ ਦਾ ਰੂਪ ਹੋ ਜਾਂਦਾ। ਸੁਨੀਤਾ ਉਹਨੂੰ ਸ਼ਾਂਤ ਕਰਨ ਲਈ ਕਹਿੰਦੀ ਆ, ਓ ਹੋ, ਤੁਸੀਂ ਫੇਰ ਗੁੱਸਾ ਕਰ ਗਏ, ਚਲੋ ਫਿਰ ਬਹਿਸ ਨੂੰ ਭੁੱਲ ਜਾਈਏ। ਫਿਰ ਜਦੋਂ ਸੁਨੀਤਾ ਇੱਕ ਵਾਰ ਫਿਰ ਹੋਟਲ honeymoon ਦੀ ਤਾਰੀਫ ਕਰਦੀ ਹੈ ਅਤੇ ਉੱਥੇ ਦੇ ਖਰਚ ਦੀ ਗੱਲ ਉੱਤੇ ਗੁੱਸੇ ਦੇ ਨਾਲ ਫਿਰ ਉਹ ਲਾਲ ਪੀਲਾ ਹੋ ਜਾਂਦਾ ਕਿ ਇਹ ਖਰਚੇ ਦੀ ਗੱਲ ਕਰਦੇ ਨੇ, ਅਤੇ ਉਹਨੂੰ ਕਹਿੰਦਾ ਕਿ ਉਸਨੇ ਉਹਨੂੰ ਹਜ਼ਾਰ ਵਾਰ ਕਿਹਾ ਕਿ ਉਹ ਬਕਵਾਸ ਨਾ ਕਰਿਆ ਕਰ, ਅਤੇ ਉਹ ਵਿਚਾਰੀ ਕੰਨਾਂ ਨੂੰ ਹੱਥ ਲਾਉਂਦੀ ਹੈ ਕਿ ਉਹ ਅੱਗੇ ਤੋਂ ਅਜਿਹਾ ਨਹੀਂ ਕਰੂਗੀ। ਅੱਗੇ ਹੈਗਾ ਪੈਸੇ ਦਾ ਪੁੱਤਰ। ਹਾਂਜੀ, ਉਹ ਪੈਸੇ ਦਾ ਪੁੱਤਰ ਆ ਅਤੇ ਉਹਨੂੰ ਹੋਟਲ ਦਾ ਬਹੁਤ ਕਿਰਾਇਆ ਚੁੱਭਦਾ, ਕੁਲੀਆਂ ਦੇ ਜਮਾਂਦਾਰਾਂ ਦੀ ਮਜ਼ਦੂਰੀ ਦੇ ਪੈਸੇ ਵੀ ਉਹਨੂੰ ਬਹੁਤ ਚੁੱਭਦੇ ਨੇ, ਅਤੇ ਉਹਨੂੰ ਵੀਹ ਰੁਪਏ ਦੇ ਵਿੱਚ ਬਿਸਤਰਿਆਂ ਬਗੈਰ ਮਿਲਣ ਵਾਲਾ ਪਹਿਲਗਾਮ ਹੋਟਲ ਆ ਜਿਹੜਾ ਕਿ ਚੰਗਾ ਲੱਗਦਾ, ਪਰ ਸ਼੍ਰੀਨਗਰ ਦੇ ਵਿੱਚ ਵੀਹ ਰੁਪਇਆਂ ਵਿੱਚ ਮਿਲਿਆ ਸਹੂਲਤ ਭਰਿਆ honeymoon ਹੋਟਲ ਉਹਨੂੰ ਮਹਿੰਗਾ ਲੱਗਦਾ, ਅਤੇ ਇਸ ਬਾਰੇ ਉਹ ਸੋਚ ਕੇ ਸਾਰੀ ਰਾਤ ਆ ਜਿਹੜੀ ਕਿ ਉਹਨੂੰ ਨੀਂਦ ਨਹੀਂ ਆਉਂਦੀ, ਅਤੇ ਉਹਨੂੰ ਇਸ ਗੱਲ ਦੀ ਵੀ ਤਕਲੀਫ ਹੈ ਕਿ ਉੱਥੇ ਥਰਮਸ ਦਾ ਸ਼ੀਸ਼ਾ ਪਾਉਣ ਵਾਲਾ ਵੀਹ ਮੰਗੂਗਾ, ਠੀਕ ਹੈ, ਵੀਹ ਵੀਹ ਰੁਪਏ ਮੰਗੂਗਾ, ਜਦ ਕਿ ਪੰਜਾਬ ਦੇ ਵਿੱਚ ਉਹ ਦਸ ਦੇ ਦਸ ਦੇ ਵਿੱਚ ਪੈ ਜਾਣਾ ਸੀ।
ਅਤੇ ਇਸ ਸਮੇਂ ਉਹਦੀ ਪਤਨੀ ਉਹਨੂੰ ਕਹਿੰਦੀ ਹੈ ਕਿ ਤੁਸੀਂ ਪੈਸਿਆਂ ਦੇ ਚੱਕਰ ਵਿੱਚ ਕਿਉਂ ਪੈ ਗਏ ਹੋ, ਇੰਜ ਇੰਜ ਇੰਜਾਏ ਇੰਜੋਏ, ਠੀਕ ਹੈ, ਕਿਵੇਂ ਕਰਾਂਗੀ। ਅੱਗੇ ਹੈਗਾ ਜ਼ਬਾਨ 'ਤੇ ਕਾਬੂ ਨਾ ਰੱਖਣ ਵਾਲਾ। ਉਹ ਆਪਣੀ ਜ਼ਬਾਨ 'ਤੇ ਕਾਬੂ ਨਹੀਂ ਰੱਖ ਸਕਦਾ ਅਤੇ ਉਹਨੂੰ ਗੱਲ-ਗੱਲ 'ਤੇ ਪਤਨੀ ਨੂੰ ਚੋਭਾ ਲਾਉਂਦਾ ਅਤੇ ਕਾਟਵੀਆਂ ਗੱਲਾਂ ਕਰਦਾ ਅਤੇ ਜੋ ਉਹਨੂੰ ਪਸੰਦ ਨਹੀਂ, ਅਤੇ ਇਸ ਕਰਕੇ ਦੋਵਾਂ ਦੇ ਵਿੱਚ ਜਿਹੜੇ ਕਿ ਭਾਵ ਕਿ ਉਹਨਾਂ ਦੋਨਾਂ ਦੇ ਵਿੱਚ ਤਕਰਾਰ ਹੁੰਦੀ ਰਹਿੰਦੀ ਆ। ਇਸੇ ਤਰ੍ਹਾਂ ਜਦੋਂ ਕੁਲੀ ਉਸਨੂੰ ਦੋ ਦੀ ਥਾਂ ਤਿੰਨ ਰੁਪਏ ਦੇਣ ਲਈ ਕਹਿੰਦਾ ਤਾਂ ਉਹ ਉਸਨੂੰ ਕਹਿੰਦਾ ਕਿ ਨਿਰੀ ਲੁੱਟ, ਕੀ ਪਖੰਡ ਬਣਾ ਰੱਖਿਆ ਸਾਲਿਆਂ ਨੇ। ਇਹ ਸੁਣ ਕੇ ਕੁਲੀ ਉਸਨੂੰ ਜਵਾਲ ਸੰ ਜ਼ਬਾਨ ਸੰਭਾਲ ਕੇ ਗੱਲ ਕਰਨ ਲਈ ਕਹਿੰਦਾ, ਠੀਕ ਹੈ, ਅਤੇ ਜਲਦੀ ਡਰ ਜਾਣ ਵਾਲਾ। ਜਦੋਂ ਕੁਲੀ ਉਹਨੂੰ ਜ਼ਬਾਨ ਸੰਭਾਲ ਕੇ ਗੱਲ ਕਰਨ ਲਈ ਕਹਿੰਦਾ ਤਾਂ ਉਹ ਪਤਨੀ ਸਮੇਤ ਠੰਠਰ ਜਾਂਦਾ, ਭਾਵ ਕਿ ਉਹ ਡਰ ਜਾਂਦਾ ਅਤੇ ਉਹਨੂੰ ਉਸੇ ਦੁਆਰਾ ਮੰਗੀ ਮਜ਼ਦੂਰੀ ਦੇ ਦਿੰਦਾ। ਅੱਗੇ ਹੈਗਾ ਸੁਨੀਤਾ। ਹਾਂਜੀ, ਸੁਨੀਤਾ ਜਿਹੜਾ ਇਹਦਾ ਮੁੱਖ ਪਾਤਰ ਆ, ਪ੍ਰਕਾਸ਼ ਉਹਦੀ ਪਤਨੀ ਆ ਅਤੇ ਉਹਦੀ ਉਮਰ ਛੱਬੀ ਕੁ ਸਾਲਾਂ ਦੀ ਆ ਅਤੇ ਉਹਦਾ ਵਿਆਹ ਹੋਇਆ ਦੋ ਸਾਲ ਹੋ ਗਏ ਨੇ ਅਤੇ ਉਹਨਾਂ ਦਾ ਅੱਠ ਮਹੀਨਿਆਂ ਦਾ ਪੁੱਤਰ ਆ ਅਤੇ ਉਹ ਆਪਣੇ ਪਤਨੀ ਦੇ ਨਾਲ ਪਤੀ ਦੇ ਨਾਲ ਪਹਿਲਾਂ ਪਹਿਲਗਾਮੀ ਦੇ ਇੱਕ ਸਧਾਰਨ ਹੋਟਲ ਦੇ ਵਿੱਚ honeymoon ਮਨਾਉਣ ਲਈ ਪੁੱਜੀ ਹੈ ਅਤੇ ਇੱਕ ਰਾਤ ਪਹਿਲਾਂ ਉਹ ਜਿਹੜੇ ਕਿ ਸ਼੍ਰੀਨਗਰ ਦੇ ਵਿੱਚ ਇੱਕ ਹੋਟਲ ਦੇ honeymoon ਦੇ ਵਿੱਚ ਜਿਹੜੇ ਕਿ ਮਨਾ ਰਹੇ ਨੇ। ਅਤੇ ਅੱਗੇ ਹੈਗਾ ਪਤੀ ਦੀਆਂ ਕਾਟਵੀਆਂ ਗੱਲਾਂ ਤੋਂ ਔਖੀ। ਹਾਂਜੀ, ਉਹ ਆਪਣੇ ਪਤੀ ਦੀਆਂ ਕੁਲੀ ਕੁਲੀਆਂ ਨਾਲ ਪਹਿਲਾਂ ਪੈਸੇ ਮੁਕਾਉਣ ਦੀ ਆਦਤ, ਫਿਰ ਕਾਟਵੀਆਂ ਗੱਲਾਂ ਕਰਨ ਦੀ ਆਦਤ ਅਤੇ ਰੁਚੀਆਂ ਸੰਬੰਧੀ ਗੱਲਾਂ ਤੋਂ ਬਹੁਤ ਉਤੇਜਿਤ ਹੋਈ ਤਕਰਾਰ ਦੇ ਵਿੱਚ ਉਲਝਦੀ ਰਹਿੰਦੀ ਹੈ ਅਤੇ ਇਸ ਤਰ੍ਹਾਂ ਉਹ ਚਾਹੁੰਦੀ ਹੈ ਕਿ ਆਪਣੇ honeymoon ਦਾ ਸਵਾਦ ਉਹ ਜਿਹੜੇ ਕਿ ਖਰਾਬ ਕਰ ਲੈਂਦੀ ਆ। ਅਤੇ ਉਹਦੇ honeymoon ਸਵਾਦ ਖਰਾਬ ਹੋਣ ਦਾ ਕਾਰਨ ਇਹ ਵੀ ਹੈ ਕਿ ਉਹ ਆਪਣੇ ਪਤੀ ਦੀ ਨਵ ਵਿਆਹੀ ਪਤਨੀ ਨਹੀਂ, ਸਗੋਂ ਇੱਕ ਬੱਚੇ ਦੀ ਮਾਂ ਹੈ ਅਤੇ ਨਾਲ ਹੀ ਦੋਹਾਂ ਦੇ ਸੁਭਾਅ ਦੇ ਟਕਰਾਅ ਨੇ ਉਹਨਾਂ ਦੇ ਵਿੱਚ ਜਿਹੜੇ ਕਿ ਸਹਿਣਸ਼ੀਲਤਾ ਖਤਮ ਕਰ ਦਿੱਤੀ ਆ। ਅਤੇ ਅੱਗੇ ਹੈਗਾ ਪਤੀ ਨਾਲੋਂ ਵਧੇਰੇ ਸਹਿਣਸ਼ੀਲ ਅਤੇ ਮੌਕਾ ਸ਼ਨਾਸ। ਹਾਂਜੀ, ਉਹ ਆਪਣੇ ਪਤੀ ਦੇ ਨਾਲੋਂ ਵਧੇਰੇ ਸਹਿਣਸ਼ੀਲ ਅਤੇ ਮੌਕਾ ਸ਼ਨਾਸ ਆ ਅਤੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਆ। ਪਤੀ ਦੀਆਂ ਗੈਰ ਜ਼ਿੰਮੇਵਾਰੀ ਭਰੀਆਂ ਕਾਟਵੀਆਂ ਗੱਲਾਂ ਨੂੰ ਭੁਲਾ ਕੇ ਪਹਾੜ ਉੱਤੇ honeymoon ਦਾ ਆਨੰਦ ਲੈਣਾ ਚਾਹੁੰਦੀ ਆ ਅਤੇ ਇਸ ਲਈ ਮੇਕਅਪ ਅਤੇ ਪਿਆਰ ਭਰੀਆਂ ਗੱਲਾਂ ਕਰਨ ਗੱਲਾਂ ਨਾਲ ਵਾਤਾਵਰਨ ਵੀ ਪੈਦਾ ਕਰਦੀ ਆ, ਪਰ ਉਹਨੂੰ ਕਾਮਯਾਬੀ ਨਹੀਂ ਮਿਲਦੀ, ਉਹਨਾਂ ਦੇ ਵਿੱਚ ਕੋਈ ਨਾ ਕੋਈ ਬਹਿਸ ਛਿੜੀ ਜਾਂਦੀ ਆ। ਅੱਗੇ ਹੈਗਾ ਪੁੱਤਰ ਨਾਲ ਪਿਆਰ। ਹਾਂਜੀ, ਉਹਨੂੰ ਆਪਣੇ ਅੱਠ ਮਹੀਨੇ ਦੇ ਪੁੱਤਰ ਨੂੰ ਘਰ ਛੱਡ ਕੇ honeymoon honeymoon ਮਨਾਉਣ ਲਈ ਆਪਣੇ ਪਤੀ ਨਾਲ ਕਸ਼ਮੀਰ ਦੇ ਵਿੱਚ ਪਹੁੰਚਦੀ ਆ, ਪਰ ਇੱਥੇ ਵੀ ਉਹਨੂੰ ਆਪਣੇ ਪੁੱਤਰ ਦੀ ਯਾਦ ਆਉਂਦੀ ਆ ਅਤੇ ਉਹਦੀ ਇਸ ਗੱਲ ਨੂੰ ਉਹਦਾ ਪਤੀ ਪਸੰਦ ਨਹੀਂ ਕਰਦਾ ਅਤੇ ਅੰਤ ਜਦੋਂ ਆਪਣੇ ਪੁੱਤਰ ਦੇ ਬਿਮਾਰ ਹੋਣ ਦੀ ਉਹਨਾਂ ਨੂੰ ਖਬਰ ਮਿਲਦੀ ਆ, ਚਿੱਠੀ ਮਿਲਦੀ ਆ, ਤਾਂ ਉਹ ਆਪਣੇ ਪਤੀ ਦੇ ਸਮੇਤ honeymoon ਛੱਡ ਕੇ ਜਿਹੜੇ ਕਿ ਵਾਪਸ ਤੁਰ ਪੈਂਦੇ ਨੇ। ਅੱਗੇ ਛੇਤੀ ਡਰ ਜਾਣ ਵਾਲੀ। ਹਾਂਜੀ, ਜਦੋਂ ਕੁਲੀ ਉਹਦੇ ਪਤੀ ਨੂੰ ਜਮ ਜਦੋਂ ਕੁਲੀ ਉਹਦੇ ਪਤੀ ਨੂੰ ਜ਼ੁਬਾਨ ਸੰਭਾਲ ਕੇ ਬੋਲਣ ਲਈ ਕਹਿੰਦਾ ਤਾਂ ਆਪਣੇ ਪਤੀ ਸਮੇਂ ਠੰਠਰ ਜਾਂਦੀ ਹੈ ਅਤੇ ਆਪਣੀ ਆਵਾਜ਼ ਧੀਮੀ ਕਰਕੇ ਪਤੀ ਨੂੰ ਕਹਿੰਦੀ ਹੈ ਕਿ ਉਹ ਉਸੇ ਦੁਆਰਾ ਮੰਗੀ ਜਾ ਰਹੀ ਮਜ਼ਦੂਰੀ ਦੇ ਕੇ ਉਹਨੂੰ ਗਲੋਂ ਲਾਹੇ। ਹਾਂਜੀ, ਅੱਗੇ ਹੈਗੇ ਨੇ ਛੋਟੇ ਕੁਐਸਚਨ। honeymoon ikangi ਦਾ ਲੇਖਕ ਕੌਣ? ਆਤਮਜੀਤ ਆ ਅਤੇ ਇਹਦੇ ਪਾਤਰ ਨੇ ਪ੍ਰਕਾਸ਼, ਸੁਨੀਤਾ, ਹੋਟਲ ਏਜੰਟ, ਜਮਾਂਦਾਰ, ਕੁਲੀ। ਹਾਂਜੀ, ਪਹਿਲਗਾਮ ਦੇ ਹੋਟਲ ਦਾ ਵਾਤਾਵਰਨ ਕਿਹੋ ਜਿਹਾ? ਪਹਿਲਗਾਮ ਦੇ ਹੋਟਲ ਦਾ ਕਮਰਾ ਸਧਾਰਨ ਆ, ਜਿਹਦੇ ਵਿੱਚ ਮੰਜੇ ਬਿਸਤਰਿਆਂ ਤੋਂ ਬਿਨਾਂ ਨੇ ਅਤੇ ਇੱਕ ਪੁਰਾਣਾ ਮੇਜ਼ ਆ, ਕੁਰਸੀ ਆ, ਫਰਸ਼ ਉੱਤੇ ਇੱਕ ਫਟੀ ਪੁਰਾਣੀ ਦਰੀ ਵਿਛੀ ਹੋਈ ਆ। ਇੱਥੋਂ ਬਰਫਾਨੀ ਚੋਟੀ, ਵਾਟਰ ਫਾਲ, ਠੀਕ ਹੈ, ਵਾਟਰਫਾਲ, ਲਿੱਦੜ ਨਦੀ, ਬੱਦਲ ਅਤੇ ਦਰੱਖਤ ਦਿਖਾਈ ਦਿੰਦੇ ਨੇ। ਸੁਨੀਤਾ ਅਤੇ ਪ੍ਰਕਾਸ਼ ਅਤੇ ਸੁਨੀਤਾ honeymoon ਵਿੱਚ ਛੱਡ ਕੇ ਘਰ ਨੂੰ ਕਿਉਂ ਤੁਰ ਪੈਂਦੇ ਨੇ? ਕਿਉਂਕਿ ਉਹਨਾਂ ਦੇ ਘਰੋਂ ਉਹਨਾਂ ਦੇ ਅੱਠ ਮਹੀਨਿਆਂ ਦੇ ਪੁੱਤਰ ਮੰਟੂ ਦੇ ਬਿਮਾਰ ਹੋਣ ਦੀ ਤਾਰ ਆ ਜਾਂਦੀ ਹੈ, ਖਬਰ ਆ ਜਾਂਦੀ ਹੈ। ਹਾਂਜੀ, ਇਕਾਂਗੀ ਯਾਤਰਾ ਪੁਸਤਕ ਦੇ ਸੰਪਾਦਕ ਕੌਣ ਨੇ? ਤਾਂ ਡਾਕਟਰ ਰਘਵੀਰ ਸਿੰਘ ਅਤੇ ਡਾਕਟਰ ਸਤੀਸ਼ ਕੁਮਾਰ ਵਰਮਾ। Thanks.